ਤਾਂ ਲਹਿਰਾਗਾਗਾ ਦੇ ਵਿੱਚ ਦੀ ਲੰਘਦੀ ਘੱਗਰ ਬਰਾਜ ਦੇ ਵਿੱਚ ਪਿੰਡ ਕੋਟੜਾ ਨੇੜੇ ਵੀਹ ਫੁੱਟ ਦੇ ਕਰੀਬ ਪਾੜ ਪੈ ਗਿਆ। ਉਸ ਪਾੜ ਪੈਣ ਕਾਰਨ ਪੱਚੀ ਤੋਂ ਤੀਹ ਏਕੜ ਫਸਲ ਦੇ ਵਿੱਚ ਪਾਣੀ ਖੜ ਗਿਆ। ਬੇਸ਼ੱਕ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਪਾੜ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਗੱਲ ਘੱਗਰ ਬ੍ਰਾਂਚ ਦੀ ਕਰੀਏ ਤਾਂ ਕਈ ਜਗ੍ਹਾ ਉੱਤੇ ਨਹਿਰ ਖਸਤਾ ਹਾਲਤ ਦੇ ਵਿੱਚ ਹੋਣ ਕਾਰਨ ਨੁਕਸਾਨ ਹੋਣ ਦਾ ਹੋਰ ਵੀ ਖਤਰਾ ਬਣਿਆ ਰਹਿੰਦਾ। ਕਿਸਾਨ ਬਿੰਦਰ ਸਿੰਘ ਨੇ ਦੱਸਿਆ ਕਿ ਨਹਿਰ ਟੁੱਟਣ ਦੇ ਨਾਲ ਪੱਚੀ ਤੋਂ ਤੀਹ ਏਕੜ ਫਸਲ ਦੇ ਵਿੱਚ ਪਾਣੀ ਵੜ ਗਿਆ ਤੇ ਇਹ ਨਹਿਰ ਸਵੇਰੇ ਪੰਜ ਵਜੇ ਦੇ ਕਰੀਬ ਟੁੱਟੀ ਹੈ ਤੇ ਪਾਣੀ ਵਿੱਚ ਗਾਗਾ ਅਤੇ ਆਲਮਪੁਰ ਦੇ ਠੰਡੇ ਨਾਲੇ ਦੇ ਵਿੱਚ ਜਾ ਕੇ ਪਾਣੀ ਰਸ ਗਿਆ, ਜਿਸ ਦੇ ਨਾਲ ਮੂੰਗੀ, ਨਰਮਾ, ਮੱਕੀ ਅਤੇ ਜੀਰੀ ਦਾ ਨੁਕਸਾਨ ਹੋ ਗਿਆ। ਕਿਸਾਨ ਨੇ ਦੱਸਿਆ ਕਿ ਨਹਿਰ ਇੱਕ ਜਗ੍ਹਾ ਤੋਂ ਨਹਿਰ ਕਾਫੀ ਜਗ੍ਹਾ ਤੇ ਟੁੱਟੀ ਹੋਈ ਹੈ। ਜਦੋਂ ਨਹਿਰ ਖਾਲੀ ਹੁੰਦੀ ਹੈ ਤਾਂ ਪ੍ਰਸ਼ਾਸਨ ਜਿਹੜਾ ਕਿ ਉਸ ਦੇ ਵੱਲ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੈਗਾ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਕੋਟੜਾ ਲੇਲ।
ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ, ਕਿੰਨੇ ਕੁ ਵਜੇ ਟੁੱਟੀ ਸੀ, ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਹੋਇਆ, ਕਿੰਨੇ?
ਇਹਦਾ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸਦੇ ਨੇ ਵੀ ਸਵੇਰ ਪੰਜ ਕੁ ਵਜੇ, ਕਿਉਂਕਿ ਉਹ ਮੇਰੇ ਨੇੜੇ ਘਰ ਹੈ, ਉਹ ਦੱਸ ਰਿਹਾ ਸੀ ਵੀ ਪੰਜ ਕੁ ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ।
ਹੂੰ ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਤੇ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ, ਉਹ ਸੜਕ ਤੋਂ ਇੱਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਠੱਡਾ।
ਜੀ ਜੀ, ਠੀਕ ਹੈ।
ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ ਫਸਲ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ ਚੌਵੀ ਤੀਹ ਚਾਲੀ ਕਿੱਲੇ, ਤੀਹ ਤੇ ਤੀਹ ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹ ਕੋਟੜਾ ਦੇ ਪਿੰਡ ਨੇ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ ਤੁਹਾਨੂੰ ਰੁਕ ਸਕਦਾ ਇਹ?
ਨੁਕਸ ਨੁਕਸਾਨ ਹੈਗਾ ਜੀ। ਇੱਥੇ ਇੱਕ ਗਰੀਬ ਆਦਮੀ ਹੈ, ਅਜੈਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਹੈ।
ਜੀ ਹੂੰ
ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ।
ਜੀ,
ਦੁੱਖ ਆਉਂਦਾ ਸਾਡੇ ਸਿਸਟਮ ਤੇ, ਦੁੱਖ ਆਉਂਦਾ,
ਅੱਛਾ ਜੀ। ਨਹੀਂ, ਉਹਦੇ ਨਾਲ ਕਿੰਨਾ ਕੁ ਨਰਮੇ ਨਰਮੇ
ਠੀਕ ਹੈ ਨਾ। ਉਹਦੇ ਵਿਚਾਰੇ ਦੀ ਘੱਟੋ ਘੱਟ ਦੋ ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋ ਗਈ, ਸਮਝ ਗਿਆ।
ਹੂੰ।
ਹੁਣ ਕੀ ਹੋਊਗਾ ਇਹ ਪਾਣੀ?